ਅੱਜ ਅਸੀਂ ਗੁਰਬਾਣੀ ਦੇ ਨਾਲ ਟੁੱਟਦੇ ਜਾ ਰਹੇ ਹਾਂ, ਗੁਰੂ ਇਤਿਹਾਸ ਦੇ ਨਾਲ ਟੁੱਟਦੇ ਜਾ ਰਹੇ ਹਾਂ। ਕੱਲ੍ਹ ਹੀ ਰਾਤ ਦੀ ਗੱਲ ਹੈ, ਦਾਸ ਨੂੰ ਅਮਰੀਕਾ ਦੇ ਵਿੱਚੋਂ ਫੋਨ ਆਇਆ। ਅਮਰੀਕਾ ਦੇ ਵਿੱਚੋਂ ਫੋਨ ਆਇਆ ਤੇ ਉਹ ਬੀਬੀ ਕਹਿਣ ਲੱਗੇ, ਉਸ ਮਾਈ ਨੇ ਮੈਨੂੰ ਕਿਹਾ ਕਿ ਗਿਆਨੀ ਜੀ, ਮੈਂ ਅਮਰੀਕਾ ਦੇ ਵਿੱਚ ਪੱਕੀ ਹਾਂ। ਮੈਂ ਕਿਹਾ ਬਹੁਤ ਵਧੀਆ ਗੱਲ, ਏਡੀ ਵੱਡੀ ਕੰਟਰੀ ਦੇ ਵਿੱਚ ਤੁਸੀਂ ਪੱਕੇ ਜੇ, ਵਾਹਿਗੁਰੂ ਕਿਰਪਾ ਕਰਨ, ਅਕਾਲ ਪੁਰਖ ਪਰਮਾਤਮਾ ਤੁਹਾਡੇ ਉੱਤੇ ਮਿਹਰ ਕਰਨ ਤੇ ਤੁਹਾਨੂੰ ਹੋਰ ਤਰੱਕੀਆਂ ਬਖਸ਼ਿਸ਼ ਕਰਨ। ਉਹ ਕਹਿਣ ਲੱਗੇ, ਗਿਆਨੀ ਜੀ ਤੁਹਾਡੇ ਨਾਲ ਗੱਲ ਕਰਨੀ ਹੈ। ਮੈਂ ਕਿਹਾ ਹਾਂਜੀ ਦੱਸੋ। ਕਹਿਣ ਲੱਗੇ ਕਿ ਮੇਰੀ ਸੱਸ ਤੇ ਮੇਰੀ ਨਨਾਣ ਨੇ ਮੈਨੂੰ ਕੁਝ ਕਰ ਦਿੱਤਾ। ਮੈਂ ਕਿਹਾ ਹੋਇਆ ਕੀ ਹੈ? ਕਹਿਣ ਲੱਗੇ ਕਿ ਜਦੋਂ ਮੇਰੀ ਸੱਸ ਜਾਂ ਨਨਾਣ ਮੇਰੇ ਪਤੀ ਨੂੰ ਫੋਨ ਕਰਦੀ ਆ, ਸਾਡੇ ਘਰ ਦੇ ਵਿੱਚ ਕਲੇਸ਼ ਪੈ ਜਾਂਦਾ, ਸਾਡੇ ਘਰ ਵਿੱਚ ਲੜਾਈ ਪੈ ਜਾਂਦੀ ਹੈ। ਮੈਂ ਕਿਹਾ ਹੋਇਆ ਕੀ ਹੈ? ਕਹਿਣ ਲੱਗੇ ਕਿ ਮੇਰੀ ਨਨਾਣ ਤੇ ਮੇਰੀ ਸੱਸ ਮੰਗਲਵਾਰ ਤੇ ਸ਼ਨੀਵਾਰ ਫੋਨ ਕਰਦੀਆਂ ਨੇ, ਜਦੋਂ ਫੋਨ ਕਰਦੀਆਂ ਨੇ ਸਾਡੇ ਘਰ ਵਿੱਚ ਕੁੱਤ ਕਲੇਸ਼ ਖਾਨਾ ਹੋ ਜਾਂਦਾ, ਸਾਡੇ ਘਰ ਲੜਾਈ ਝਗੜੇ ਹੋਣੇ ਸ਼ੁਰੂ ਹੋ ਜਾਂਦੇ ਨੇ ਤੇ ਮੇਰਾ ਪਤੀ ਜਿਹੜਾ ਮੇਰੇ ਨਾਲ ਲੜਨ ਲੱਗ ਪੈਂਦਾ, ਮੈਨੂੰ ਮਾਰਦਾ ਕੁੱਟਦਾ। ਅਸੀਂ ਵਿਦੇਸ਼ ਦੀ ਧਰਤੀ ਦੇ ਉੱਤੇ ਬੈਠੇ ਹਾਂ ਤੇ ਜਦੋਂ ਪੰਜਾਬ ਦੇ ਵਿੱਚੋਂ ਫੋਨ ਆਉਂਦਾ, ਸਾਡੇ ਘਰ ਲੜਾਈ ਦਾ ਝਗੜਾ ਭਰ ਭਰ ਬਣ ਜਾਂਦਾ, ਸਾਡੇ ਘਰ ਲੜਾਈ ਹੋਣ ਲੱਗ ਪੈਂਦੀ ਆ। ਤੇ ਕਹਿਣ ਲੱਗੇ, ਮੈਂ ਉਸ ਨੂੰ ਪੁੱਛਿਆ, ਮੈਂ ਕਿਹਾ ਤੁਸੀਂ ਅਮਰੀਕਾ ਦੇ ਵਿੱਚ ਬੈਠੇ ਜੇ, 40 ਲੱਖ ਰੁਪਈਆ ਲੱਗਦਾ ਅਮਰੀਕਾ ਵਿੱਚ ਜਾਣ ਵਾਸਤੇ, ਤੁਹਾਨੂੰ ਕੋਈ ਉਹਨਾਂ ਨੇ ਮਨੀ ਆਰਡਰ ਭੇਜਿਆ ਸੀ? ਕਹਿੰਦੇ ਨਹੀਂ। ਮੈਂ ਕਿਹਾ ਖੁਦ ਚੱਲ ਕੇ ਆਇਆ ਸੀ? ਕਹਿੰਦੇ ਨਹੀਂ। ਕਹਿੰਦੇ ਜਦੋਂ ਫੋਨ ਕਰਦੇ ਨੇ ਉਦੋਂ ਹੀ ਸਾਡੇ ਘਰ ਦੇ ਵਿੱਚ ਲੜਾਈ ਹੋਣ ਲੱਗ ਪੈਂਦੀ ਹੈ। ਤੇ ਮੈਂ ਜਦੋਂ ਉਹਨੂੰ ਕਿਹਾ ਕਿ ਮੈਂ ਕਿਹਾ ਖੁਦ ਚੱਲ ਕੇ ਆਇਆ ਸੀ? ਕਹਿੰਦੀ ਨਹੀਂ। ਮੈਂ ਕਿਹਾ ਫਿਰ ਲੜਾਈ ਕਿੱਦਾਂ ਹੋ ਗਈ? ਕਹਿੰਦੀ ਕਿ ਭਾਈ ਸਾਹਿਬ ਤੁਸੀਂ ਮੇਰਾ ਮਜ਼ਾਕ ਉਡਾਉਂਦੇ ਜੇ। ਮੈਂ ਕਿਹਾ ਇੱਥੇ ਮਜ਼ਾਕ ਉਡਾਉਣ ਵਾਲੀ ਕੋਈ ਗੱਲ ਨਹੀਂ ਗੀ। ਕਹਿੰਦੀ ਦੱਸੋ ਮੈਂ ਇਹਦੇ ਵਿੱਚੋਂ ਕਿੱਦਾਂ ਬਾਹਰ ਨਿਕਲਾਂ? ਤੇ ਦਾਸ ਨੇ ਉਸ ਨੂੰ ਇੱਕੋ ਗੱਲ ਸਮਝਾਈ ਕਿ ਜਦੋਂ ਉਹਨਾਂ ਦਾ ਫੋਨ ਆਵੇ ਤੂੰ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦੇ, ਜਾਂ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਨਾਮ ਲੈਣਾ ਸ਼ੁਰੂ ਕਰ ਦੇ, ਉਹਨਾਂ ਦਾ ਸਿਮਰਨਾ ਕਰੀਂ ਤੇ ਤੇਰੇ ਸਾਰੇ ਕਲੇਸ਼ ਜਿਹੜੇ ਦੁੱਖ ਕਲੇਸ਼ ਜਿਹੜੇ ਆ ਉਹ ਸਾਰੇ ਨਾਸ਼ ਹੋ ਜਾਣਗੇ। ਪਰਿਵਾਰ ਬਹੁਤ ਸਿਆਣਾ ਸੀ, ਸਮਝਦਾਰ ਸੀ, ਪੜ੍ਹਿਆ ਲਿਖਿਆ ਸੀ। ਉਹਨਾਂ ਨੇ ਇਦਾਂ ਹੀ ਕੀਤਾ ਕਿ ਜਦੋਂ ਵੀ ਉਹ ਕਹਿਣ ਲੱਗੀ, ਫਿਰ ਬੀਬੀ ਨੇ ਮੈਨੂੰ ਫੋਨ ਕੀਤਾ ਤੇ ਕਹਿਣ ਲੱਗੀ ਕਿ ਭਾਈ ਸਾਹਿਬ ਹੁਣ ਸਾਡੇ ਘਰ ਦੇ ਵਿੱਚ ਲੜਾਈ ਝਗੜੇ ਠੀਕ ਨੇ।
ਕਹਿੰਦੇ ਕਿ ਜਦੋਂ ਉਹਨਾਂ ਦਾ ਫੋਨ ਆਉਂਦਾ, ਮੈਂ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਨਾਮ ਸਿਮਰਨਾ ਸ਼ੁਰੂ ਕਰ ਦਿੰਦੀ ਆ ਤੇ ਜਾਂ ਮੈਂ ਮੂਲ ਮੰਤਰ ਦਾ ਜਾਪ ਕਰਨ ਲੱਗ ਪੈਂਦੀ ਆ ਤੇ ਮੈਨੂੰ ਚੇਤਾ ਨਹੀਂ ਰਹਿੰਦਾ ਕਿ ਮੇਰੀ ਸੱਸ ਨੇ ਮੈਨੂੰ ਕੀ ਕਿਹਾ ਸੀ ਤੇ ਮੇਰੀ ਨਨਾਣ ਨੇ ਮੈਨੂੰ ਕੀ ਕਿਹਾ ਸੀ। ਭਾਵ ਕਿ ਸਾਡੇ ਘਰ ਲੜਾਈ ਦਾ ਝਗੜਾ ਸਿਆਪਾ ਹੀ ਮੁੱਕ ਗਿਆ। ਸਾਡਾ ਗੁਰਬਾਣੀ ਦੇ ਵਿੱਚ ਵਿਸ਼ਵਾਸ ਹੋਣਾ ਚਾਹੀਦਾ। ਅੱਜ ਅਸੀਂ ਅਖੰਡ ਪਾਠ ਤੇ ਕਈ ਕਰਵਾ ਲੈਂਦੇ ਆ, ਘਰ ਦੇ ਵਿੱਚ ਵੀ ਪਾਠ ਕਰਵਾਈਦਾ, ਗੁਰੂ ਘਰਾਂ ਦੇ ਵਿੱਚ 100-100 ਪਾਠ ਹੋ ਜਾਂਦਾ, ਪਰ ਅੱਜ ਅਸੀਂ ਕਦੀ ਗੁਰਬਾਣੀ ਨੂੰ ਸਮਝਿਆ ਨਹੀਂਗਾ ਕਿ ਗੁਰਬਾਣੀ ਸਾਨੂੰ ਕੀ ਸਮਝਾਉਣ ਦਾ ਯਤਨ ਕਰਦੇ ਪਏ। ਸੰਤ ਜਨਾਂ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੁੱਖ ਗਵਾਇਓ। ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰ ਨਾਮ ਦਵਾਇਓ। ਸਰਬ ਸੁਖ ਹਰ ਨਾਮ ਵਡਾਏ, ਗੁਰ ਪ੍ਰਸਾਦ ਨਾਨਕ ਮਤ ਪਾਏ।